ਅਸੀਂ ਕਰਵਾਚੌਥ ਨੂੰ ਪ੍ਰਮੋਟ ਨਹੀਂ ਕਰ ਰਹੇ, ਵਰਤ ਵਾਲਾ ਹੈ ਤੇ ਵਰਤ ਵਿੱਚ ਰੈੱਡ ਰੈੱਡ ਬਹੁਤ ਜ਼ਿਆਦਾ ਮੰਗਦੇ ਨੇ, ਡਿਮਾਂਡਿੰਗ ਹੁੰਦਾ।
ਠੀਕ ਹੈ, ਪੂਰਾ
ਔਰ ਆ ਜਿਹੜਾ ਯੂਜ਼ ਹੋਇਆ ਹੈ ਨਾ ਥ੍ਰੈਡ ਜਿਹੜਾ ਆਹਾ ਗੋਲਡਨ ਕਲਰ ਦਾ, ਇਹ ਬਲੈਕ ਨਹੀਂ ਹੋਣਾ ਹੈ।
ਅੱਛੇ
ਰਾਮਟੈਕਸ ਨਾਮ ਹੀ ਬੜਾ ਇਹਦਾ।
ਨਹੀਂ ਹੈਗੀ
ਉਹ ਅਸੀਂ ਪਹਿਲਾਂ ਵੀ ਤੁਹਾਨੂੰ ਬੋਲਿਆ, ਅਸੀਂ ਜੋ ਦਿਖਾਉਂਦੇ ਆ ਉਹੀ ਨਾ। ਇੱਕ ਮੇਨ ਚੀਜ਼ ਹੈ, ਲਾਈਨਿੰਗ ਦੀ ਜ਼ਰੂਰਤ ਨਹੀਂ ਪੈਣੀ।
ਉਹੀ ਬੋਲਦੇ ਇਹਨਾਂ ਪ੍ਰਾਈਜ਼ਸ
ਜਿੱਦਾਂ ਤੇ ਆਫਰ ਹੈਗੀ, ਪਰ ਲਾਸਟ ਦੱਸਾਂਗੇ, ਵਾਰੀ ਵਾਰੀ ਕਹੀ ਜਾਂਦੇ ਤੁਹਾਨੂੰ, ਲਾਸਟ। ਇਹ ਹੈ ਹੀ ਸੇਲ ਪੀਸ ਆ।
ਦੱਸਾਂਗੇ।
ਪ੍ਰਾਈਸ ਇਹਦਾ ਹੈਗਾ ਸਤਾਈ ਸੌ, ਪਰ ਇਹ ਤੁਹਾਨੂੰ ਮਿਲ ਜੇਗਾ ਉੱਨੀ ਸੌ 'ਚ।
ਹਾਂ,
ਹਰ ਤਰੀਕੇ ਦੇ ਦੁਪੱਟੇ ਸਾਡੇ ਕੋਲ ਹੈਗੇ। ਜੇ ਕੋਈ ਡਿਮਾਂਡ ਕਰਦਾ ਹੈ ਤਾਂ ਉਹਨਾਂ ਨੂੰ ਖੋਲ ਕੇ ਦਿਖਾ ਦਾਂਗੇ।
ਇਹਦੇ ਨਾਲ ਦੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? Welcome to our channel Bend The Trend Wid Style Boutique from Amritsar.
with style.
ਠੀਕ ਹੈ ਜੀ, Guru Nanak Avenue, Majitha Road, near Power Colony. ਠੀਕ ਹੈ, ਮਤਲਬ ਮੈਂ ਸੋਚੀ ਤੇ ਕਦੋਂ ਦੀ ਜਾਂਦੀ ਸੀ ਵੀਡੀਓ ਪਾਉਂਦੇ ਆ ਪਾਉਂਦੇ ਆ, ਫਿਰ ਸੋਚਿਆ ਹੁਣ ਆਉਣ ਹੀ ਵਾਲਾ ਹੈ, ਕਰਵਾਚੌਥ ਆਉਣ ਵਾਲਾ ਆ। ਬਟ ਇੱਕ ਚੀਜ਼ ਮੈਂ ਨਾਲ ਹੀ ਬੋਲ ਰਹੀ ਹਾਂ, ਅਸੀਂ ਕਰਵਾਚੌਥ ਨੂੰ ਪ੍ਰਮੋਟ ਨਹੀਂ ਕਰ ਰਹੇ, ਠੀਕ ਹੈ। ਹਰ ਇੱਕ ਦਾ ਆਪਣਾ ਪਰਸੈਪਸ਼ਨ ਹੈ, ਕੋਈ ਰੱਖਦਾ ਹੈ, ਕੋਈ ਨਹੀਂ ਰੱਖਦਾ, ਹਨਾ। ਲੇਕਿਨ ਮੇਰੀਆਂ ਜਿੱਦਾਂ ਆਪਣੀਆਂ ਅੱਸੀ ਪਰਸੈਂਟ ਮੇਰਾ ਸਰਕਲ ਹੈਗਾ ਫਰੈਂਡਸ ਦਾ, ਜਿਹੜੀਆਂ ਰੱਖਦੀਆਂ ਨਹੀਂ ਆ, ਲੇਕਿਨ ਉਹ ਕਹਿੰਦੀਆਂ ਸਾਨੂੰ ਮੌਕਾ ਮਿਲਦਾ, ਅਸੀਂ ਉਸ ਦਿਨ ਸੋਹਣੇ ਨਵੇਂ ਸੂਟ ਪਾਉਂਦੇ ਆ। ਵੈਸੇ ਵੀ ਮੈਰਿਜਸ ਆ ਰਹੀਆਂ ਨੇ ਅੱਗੇ, ਹੁਣ ਦੀਵਾਲੀ ਆ ਰਹੀ ਹੈ, ਨਾਰਮਲੀ ਸਾਰੇ ਨਵੇਂ ਨਵੇਂ ਸੂਟ ਪਾਣਾ ਹੀ ਪ੍ਰੈਫਰ ਕਰਦੇ ਆ, ਠੀਕ ਹੈ। ਤੇ ਅੱਜ ਦਾ ਆਫਰ ਇਹ ਹੋਏਗਾ, ਲਾਸਟ ਦੱਸਾਂਗੇ, ਹਲੇ ਨਹੀਂ ਦੱਸਣਾ, ਠੀਕ ਹੈ ਜੀ, ਲਾਸਟ ਵਿੱਚ ਦੱਸਾਂਗੇ। ਹਲੇ ਸਿਰਫ ਤੁਹਾਨੂੰ ਆਪਣੀ ਥੋੜੀ ਕਲੈਕਸ਼ਨ ਦਿਖਾ ਰਹੀ ਹੈ ਜਿਹੜੀ ਅਸੀਂ ਨਵੀਂ ਲੈ ਕੇ ਆਏ ਆ। ਸਟਾਰਟਿੰਗ ਮੈਂ ਰੈੱਡ ਕਲਰ ਤੋਂ ਕਰ ਰਹੀ ਹਾਂ। ਜਿੱਦਾਂ ਬੋਲਿਆ ਕਿ ਵਰਤ ਵਾਲਾ ਹੈ ਤੇ ਵਰਤ ਵਿੱਚ ਰੈੱਡ ਰੈੱਡ ਬਹੁਤ ਜ਼ਿਆਦਾ ਮੰਗਦੇ ਨੇ, ਡਿਮਾਂਡਿੰਗ ਹੁੰਦਾ ਹੈ। ਤੇ ਇਹ ਹੈਗਾ ਜੀ ਪਿਓਰ ਕਰੇਪ ਐਂਡ ਇਹਦੇ ਸਾਰੀ ਸ਼ਰਟ ਤੇ ਦਿਖਾਈ ਦਿੰਨੀ ਆ ਤੁਹਾਨੂੰ, ਐਦਾਂ ਆਏਗਾ, ਠੀਕ ਹੈ। ਇਹ ਸਾਰੀ ਸ਼ਰਟ ਤੇ ਆਏਗਾ ਔਰ ਘੇਰੇ ਉੱਪਰ ਆਏਗਾ ਇਹ, ਠੀਕ ਹੈ ਜੀ। ਆਰੀ ਵਰਕ ਹੋਇਆ ਹੋਇਆ ਹੈ ਤਿੱਲੇ ਨਾਲ ਜੀ, ਆ ਦੇਖੋ ਕਿੰਨਾ ਨਾਈਸਲੀ ਪੂਰਾ, ਔਰ ਵਿੱਚ ਵਿੱਚ ਪਰਲਸ ਲੱਗੇ ਹੋਏ ਨੇ, ਮੋਤੀਆਂ ਦਾ ਕੰਮ ਹੈ, ਠੀਕ ਹੈ ਪੂਰਾ। ਔਰ ਆ ਜਿਹੜਾ ਯੂਜ਼ ਹੋਇਆ ਹੈ ਨਾ ਥ੍ਰੈਡ ਜਿਹੜਾ ਆਹਾ ਗੋਲਡਨ ਕਲਰ ਦਾ, ਇਹ ਬਲੈਕ ਨਹੀਂ ਹੋਣਾ ਹੈ, ਅੱਛੇ ਵਾਲਾ ਕੰਮ ਹੈ, ਠੀਕ ਹੈ ਜੀ। ਫਰੰਟ ਤੇ ਪੂਰਾ ਇਦਾਂ ਇਦਾਂ ਆਇਆ ਹੋਇਆ, ਨਾਲੇ ਘੇਰੇ ਤੇ ਹੈ। ਆ ਇੱਧਰ ਬਾਜੂ ਨੇ, ਬਾਜੂ ਤੇ ਕੋਈ ਜ਼ਿਆਦਾ ਨਹੀਂ ਹੈਗਾ, ਬਹੁਤ ਜ਼ਿਆਦਾ ਹੈਵੀ ਵੀ ਨਹੀਂ ਹੈ, ਔਰ ਮਤਲਬ ਨਾਰਮਲ ਬਾਅਦ ਚ ਵੀ ਤੁਸੀਂ ਵੇਅਰ ਕਰ ਸਕਦੇ ਹੋ। ਕਲਰ ਬੜਾ ਅੱਛਾ ਹੈ। ਬੈਕ ਇਹਦੀ ਪਲੇਨ ਹੈ ਔਰ ਬਾਟਮ ਵੀ ਸੇਮ ਹੀ ਆ, plain. And this is dupatta. ਆਹ ਦੁਪੱਟਾ ਹੈ, ਦੁਪੱਟੇ ਦੇ ਸਾਰੇ ਕੱਟ ਵਰਕ ਹੈ ਔਰ ਪੱਲਿਆਂ ਦੇ ਉੱਪਰ ਐਦਾਂ, ਠੀਕ ਹੈ ਜੀ। ਔਰ ਜਿੱਦਾਂ ਮੁਕੈਸ਼ ਵਾਲੇ ਚੁੰਨੀਆਂ ਨਹੀਂ ਆਉਂਦੀਆਂ ਹੁੰਦੀਆਂ, ਇਹ ਉਸ ਤਰੀਕੇ ਦਾ ਹੈ। ਤੇ ਸਾਰੀਆਂ ਚੁੰਨੀਆਂ ਦੇ ਉੱਪਰ ਛੋਟੇ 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 ਛੋਟਾ ਉਹ ਵਰਕ ਕੀਤਾ ਹੋਇਆ, ਵਰਕ ਨਹੀਂ ਹੈ ਉਹ ਪੇਸਟ ਕੀਤੇ ਹੁੰਦੇ ਆ ਜਿਹੜੇ, ਉਹ ਹੈ, ਠੀਕ ਹੈ ਜੀ।
ਇਹਦਾ ਬਹੁਤ ਜੈਨੂਅਨ ਜਿਹਾ ਪ੍ਰਾਈਸ ਹੈ ਇਹਦਾ, ਪੱਚੀ ਸੌ ਪੰਜਾਹ।
ਐਂਡ ਆਫਰ ਲਾਸਟ ਦੱਸਾਂਗੇ, ਠੀਕ ਹੈ ਜੀ। ਇਹ ਹੁਣ ਹੈਗਾ ਜੇ ਰਾਮਟੈਕਸ, ਨਾਮ ਹੀ ਬੜਾ ਇਹਦਾ।
ਐਂਡ ਇਹ ਦੇਖੋ, ਇੱਦਾਂ ਆਏਗਾ। How beautiful it is, ਕਿੰਨਾ ਸੋਹਣਾ ਹੈ। ਦੇਖੋ, ਰੰਗ ਹੀ ਬੜਾ ਪਿਆਰਾ ਹੈ। ਆਪ ਆ ਕੇ ਤੇ ਮਤਲਬ ਇਦਾਂ ਲੱਗ ਰਿਹਾ ਕਿ ਫਲੋਰਲ ਫਲੋਰਲ ਹੀ ਹੋ ਗਏ ਆ। ਬਹੁਤ ਸੋਹਣੇ ਸੋਹਣੇ ਕਲਰ ਆ। ਇਹ ਨਾ ਲਾਈਟ ਲੈਵੈਂਡਰ ਕਲਰ ਆ, ਬਿਲਕੁਲ ਹੀ ਪੇਸਟਲ ਸ਼ੇਡ ਆ ਇਹ। ਔਰ ਇਹ ਇਹਦੇ ਘੇਰੇ ਤੇ ਆਏਗਾ। ਦੇਖੋ, ਥੋੜਾ ਜਿਹਾ ਲਾਗੇ ਦਿਖਾ ਦਿੰਦੀ ਹਾਂ। This is, ਆ ਦੇਖੋ, ਆ ਘੇਰਾ ਹੈ। ਘੇਰੇ ਦੇ ਉੱਪਰ ਨਾ ਹਾਈਲਾਈਟਸ ਕੀਤੀਆਂ ਹੋਈਆਂ ਔਰ ਛੋਟੇ ਛੋਟੇ ਸਿੱਪੀ ਵਰਕ ਔਰ ਛੋਟੇ ਛੋਟੇ ਸਿਤਾਰੇ ਜਿਹੇ ਲਾਏ ਹੋਏ ਨੇ ਸਾਰੇ, ਦੇਖੋ ਘੇਰੇ ਤੇ, ਠੀਕ ਹੈ। ਤੇ ਇਹ ਇਹਦੀ ਬੈਕ ਹੈ। ਆ ਇਦਾਂ ਆ ਜਾਏਗੀ ਬੈਕ। ਬੈਕ ਦੇ ਪਿੱਛੇ ਉਹੀ ਘੇਰਾ, ਲੇਕਿਨ ਪਿੱਛੇ ਹਾਈਲਾਈਟ ਨਹੀਂ ਕੀਤਾ ਹੋਇਆ, ਠੀਕ ਹੈ। ਫੈਬਰਿਕ ਇਹ ਪਿਓਰ ਹੀ ਹੈ, ਇਹ ਵੀ ਰਾਮਟੈਕਸ ਦਾ ਆਪਣਾ ਹੀ ਫੈਬਰਿਕ ਹੈ। ਪਿਓਰ ਔਰਗੈਂਜ਼ਾ ਹੈ, ਪਿਓਰ ਵਾਲੀ organza, not viscose, pure organza, ਠੀਕ ਹੈ। ਤੇ ਆ ਇਹਦਾ ਦੁਪੱਟਾ ਜੇ। ਦੁਪੱਟੇ ਦੇ ਚਾਰੋਂ ਸਾਈਡ ਤੇ ਬੜੀ ਸੋਹਣੀ ਲੇਸ ਲੱਗੀ ਹੋਈ ਹੈ, ਬਹੁਤ ਹੀ ਪਿਆਰਾ ਕੰਮ ਹੈ। ਐਦਾਂ ਆਏਗਾ ਖੁੱਲਾ ਡੁੱਲਾ ਔਰ ਲੇਸ ਦੇਖੋ ਇਹਦੀ, ਕਿੰਨੀ ਪਿਆਰੀ ਲੇਸ ਹੈ, ਠੀਕ ਹੈ। ਤੇ ਇਹਦਾ ਪ੍ਰਾਈਸ ਦੱਸ ਦਿਓ ਜੀ।
ਇਹਦਾ ਪ੍ਰਾਈਸ ਰਹੇਗਾ ਜੀ ਥਰਟੀ ਵਨ ਫਿਫਟੀ।
ਇਹ ਰਾਮਟੈਕਸ ਦਾ ਜੇ, ਠੀਕ ਹੈ। ਮੋਹਰ ਮੂਰ ਤੇ ਲੱਗੀ ਹੁੰਦੀ ਹੈ, ਕੋਈ ਡਾਊਟ ਵਾਲੀ ਗੱਲ ਨਹੀਂ ਹੈਗੀ। ਉਹ ਅਸੀਂ ਪਹਿਲਾਂ ਵੀ ਤੁਹਾਨੂੰ ਬੋਲਿਆ, ਅਸੀਂ ਜੋ ਦਿਖਾਉਂਦੇ ਆ ਉਹੀ ਬੋਲਦੇ ਆ। ਤੇ ਇਹ ਇੱਕ ਬਲੈਕ ਜਿਹੜਾ ਸਾਰੇ ਹੀ ਆਲਵੇਜ਼ ਡਿਮਾਂਡਿੰਗ 'ਚ ਹੀ ਰਹਿੰਦਾ ਹੈ ਔਰ ਬੜੀ ਜਲਦੀ ਜਾਂਦਾ ਹੈ। ਇਹ ਨਾ ਹੈ ਤਾਂ ਕਾਟਨ ਤੇ ਹੈ, ਲੇਕਿਨ ਇਹ ਆਰਾਮ ਨਾਲ ਲੱਗੇ ਤੁਹਾਨੂੰ ਹਲੇ ਦੋ ਤਿੰਨ ਮੰਥਸ ਪੈ ਜਾਣੀ ਹੈ। ਕੌਡ ਕਾਟਨ ਹੈ, ਠੀਕ ਹੈ। ਤੇ ਇਹਦੇ ਥੱਲੇ ਨਾ ਇੱਕ ਮੇਨ ਚੀਜ਼ ਹੈ, ਲਾਈਨਿੰਗ ਦੀ ਜ਼ਰੂਰਤ ਨਹੀਂ ਪੈਣੀ। ਜਿੱਦਾਂ ਅਸੀਂ ਪਸ਼ਮੀਨਾ ਵੇਅਰ ਕਰਦੇ ਆ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਪੈਂਦੀ ਨਾ, ਤੇ ਇਹਦਾ ਵੀ ਇਦਾਂ ਹੀ ਹੈ। ਲਾਈਨਿੰਗ ਤੋਂ ਬਿਨਾ ਵੀ ਪਾਓਗੇ, ਇਹ ਵਾਰਮ ਰਹੂਗਾ ਥੋੜੀ ਦੇਰ ਲਈ ਸੂਟ ਨਾ। ਮਤਲਬ ਬਹੁਤ ਜ਼ਿਆਦਾ ਠੰਡ ਹੋ ਗਈ ਤਾਂ ਕੋਟੀ ਪਾ ਲਓ, ਪਰ ਦੇਖਣ ਦੇ ਵਿੱਚ ਮਤਲਬ ਇਹ ਅੱਛੀ ਵਾਲੀ ਕਾਟਨ ਆ, ਥੋੜੀ ਜਿਹੀ ਗਫ ਕਾਟਨ ਹੈ, ਠੀਕ ਹੈ। ਇਹ ਅੱਗੇ ਇਹ ਪ੍ਰਿੰਟ ਨਹੀਂ ਹੈ, ਇਹ ਐਮਬ੍ਰੋਇਡਰੀ ਹੈ। ਅੱਗੇ ਪੂਰਾ ਗਲਾ ਤੁਸੀਂ ਜਿੱਦਾਂ ਮਰਜ਼ੀ ਬਣਵਾਓ। ਇਹ ਆਣੀ ਹੈ, ਇਹਦੇ ਅੱਗੇ ਘੇਰਾ ਹੈ ਇਹ ਵਾਲਾ, ਠੀਕ ਹੈ ਜੀ। ਬੈਕ ਇਹਦੀ ਪਲੇਨ ਹੀ ਆ। ਤੇ ਇਹ ਹੈਗਾ ਜੇ ਮਸਲੀਨ ਦਾ ਦੁਪੱਟਾ, ਐਦਾਂ ਪੂਰਾ ਖੁੱਲਾ ਢਾਈ ਮੀਟਰ। ਤੇ ਇਹਦੇ ਵੀ ਦੇਖੋ ਆ ਲੇਸ ਲੱਗੀ ਹੋਈ ਹੈ ਔਰ ਨਾਲ ਪੂਰੀ ਸਾਈਡ ਦੇ ਉੱਪਰ ਉਹੀ ਵਾਲੀ ਐਮਬ੍ਰੋਇਡਰੀ ਚਾਰੋਂ ਸਾਈਡ ਤੇ ਦੁਪੱਟੇ ਦੇ ਹੋਈ ਹੋਈ ਹੈ, ਠੀਕ ਹੈ ਜੀ। ਇਹਦਾ ਵੀ ਪ੍ਰਾਈਸ ਦੱਸ ਦਿਓ ਜੀ।
ਇਹਦਾ ਰਹੇਗਾ ਜੀ ਸਿਰਫ ਤੇ ਸਿਰਫ ਅਠਾਰਾਂ ਸੌ ਪੰਜਾਹ।
ਹਾਂਜੀ, ਇਹਨਾਂ ਪ੍ਰਾਈਸਿਸ ਤੇ ਆਫਰ ਹੈਗੀ, ਪਰ ਲਾਸਟ ਦੱਸਾਂਗੇ। ਵਾਰੀ ਵਾਰੀ ਕਹੀ ਜਾਂਦੇ ਤੁਹਾਨੂੰ, ਲਾਸਟ ਦੱਸਾਂਗੇ। ਤੇ ਆ ਹੈਗਾ ਜੀ ਵਿਸਕੋਸ ਔਰਗੈਂਜ਼ਾ। ਜਿੱਦਾਂ ਪਹਿਲਾਂ ਰਾਮਟੈਕਸ ਦਾ ਦਿਖਾਇਆ ਸੀ ਨਾ, ਉਹ ਪਿਓਰ ਔਰਗੈਂਜ਼ਾ ਸੀਗਾ। ਇਹ ਹੈਗਾ ਜੀ ਵਿਸਕੋਸ ਔਰਗੈਂਜ਼ਾ। ਤੇ ਇਹਦੇ ਦੇਖੋ ਪ੍ਰਿੰਟ ਆ, ਬੜੇ ਪਿਆਰੇ ਫਲੋਰਲ ਜਿਹਾ ਪ੍ਰਿੰਟ ਆ ਔਰ ਨਾ ਉਹਨੂੰ ਹੈਂਡ ਵਰਕ ਦੇ ਨਾਲ ਡਿਟੇਲਿੰਗ ਕੀਤੀ ਹੋਈ ਹੈ। ਔਰ ਸਾਰੇ ਸੂਟ ਦੇ ਉੱਪਰ ਆ ਛੋਟੇ ਛੋਟੇ ਇਦਾਂ ਕਲਰਫੁਲ ਜਿਹਾ ਸਿਤਾਰੇ ਜਿਹੇ ਦਿੱਤੇ ਹੋਏ ਆ, ਦੇਖੋ ਕਿੰਨਾ ਪਿਆਰਾ ਹੈ, ਇਦਾਂ ਹੈ, ਠੀਕ ਹੈ। ਆ ਹੋ ਗਈ ਇਹਦੀ ਫਰੰਟ, ਬੈਕ ਇਹਦੀ ਪਲੇਨ ਹੈ ਤੇ ਬਾਟਮ ਇਹਦੀ ਬੜੀ ਪਿਓਰ ਬਾਟਮ, ਬਾਟਮ ਪਿਓਰ ਹੈ ਤੇ ਦੁਪੱਟਾ ਬੜਾ ਪਿਆਰਾ ਹੈ ਇਹਦਾ। ਦੁਪੱਟੇ ਸਾਰੇ ਸੂਟ ਦੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਖੁੱਲੇ ਡੁੱਲੇ ਹੋਣ, ਕਿਉਂਕਿ ਗ੍ਰੇਸ ਆਣੀ ਦੁਪੱਟਿਆਂ ਨਾਲ ਹੀ ਹੈ ਸੂਟਾਂ ਦੀ, ਠੀਕ ਹੈ। ਤੇ ਆਹ ਦੁਪੱਟਾ ਹੈ, ਹਾਂ ਓਕੇ, ਆਹ ਦੁਪੱਟਾ ਹੈ, ਠੀਕ ਹੈ ਜੀ।
ਚੰਗੀ ਤਰ੍ਹਾਂ ਵਿਖਾ ਦਿਓ, ਉੱਤੇ ਟੈਗ ਨਹੀਂ ਲੱਗਾ।
ਇਹ ਪੱਚੀ ਸੌ ਪੰਜਾਹ, ਠੀਕ ਹੈ।
ਇਹ ਪੱਚੀ ਸੌ ਪੰਜਾਹ ਹੈ ਇਹਦਾ ਵੀ।
ਅੱਛਾ, ਇਹ ਲਾਸਟ ਪੀਸ ਜਿਹੜਾ ਦਿਖਾ ਰਹੇ ਆ ਨਾ ਤੁਹਾਨੂੰ, ਇਹ ਸੇਲ ਪੀਸ ਆ। ਇਹ ਮੈਂ ਮਤਲਬ ਬਾਕੀਆਂ ਦਾ ਬਾਅਦ ਚ ਦੱਸਦੇ ਆ, ਇਹ ਹੈ ਹੀ ਸੇਲ ਪੀਸ ਆ। ਇਹ ਸ਼ਿਮਰ ਆ, ਠੀਕ ਹੈ ਜੀ। ਸ਼ਿਮਰ ਦੇ ਉੱਪਰ ਗਲੇ ਦੇ ਉੱਪਰ ਪੈਚ ਵਰਕ ਆ, ਠੀਕ ਹੈ। ਔਰ ਨਾਲ ਨਾਲ ਆ ਉਹਦੇ ਉੱਪਰ ਆ ਪੂਰਾ ਦੇਖੋ ਨਲਕੀ ਵਰਕ ਕੀਤਾ ਹੋਇਆ ਪੂਰਾ, ਆ ਪੂਰਾ ਆਰੀ work, patch work plus hand work, ਤਿੰਨ ਚੀਜ਼ਾਂ ਦਾ ਮਿਕਸ ਕੀਤਾ ਹੋਇਆ। ਐਦਾਂ ਫਰੰਟ ਆਏਗਾ, ਆ ਬਾਹਾਂ ਤੇ ਆ ਜਾਏਗਾ ਆਹ ਵਾਲਾ ਕੰਮ, ਬੜਾ ਹੀ ਪਿਆਰਾ ਹੈ, ਆਰੀ ਵਰਕ ਔਰ ਪੈਚ ਵਰਕ, ਠੀਕ ਹੈ। ਤੇ ਬੈਕ ਇਹਦੀ ਪਲੇਨ ਹੀ ਆ, ਬਾਟਮ ਪਲੇਨ ਆ, ਠੀਕ ਹੈ ਜੀ।
ਬਾਟਮ ਵੀ ਪਲੇਨ।
ਤੇ ਦੁਪੱਟਾ ਉਹੀ ਖੁੱਲਾ ਡੁੱਲਾ, ਸਾਈਡਸ ਦੇ ਉੱਪਰ ਨਾ ਜਿਹੜੇ ਕਲਰ ਦੀ ਐਮਬ੍ਰੋਇਡਰੀ ਹੋਈ ਹੋਈ ਆ ਉਹ ਵਾਲੇ ਕਲਰ ਦਾ ਔਰਗੈਂਜ਼ਾ ਉੱਪਰ ਕਰਕੇ ਸਾਈਡਾਂ ਦੇ ਉੱਤੇ ਇਹਨੂੰ ਇਦਾਂ ਪੇਸਟਿੰਗ ਕਰਤੀ ਆ, ਦੇਖੋ। ਔਰ ਆ ਜਿਹੜੀ ਆ ਲੇਸ ਲੱਗਦੀ ਹੈ ਨਾ, ਨੂੰ ਪਤਾ ਨਹੀਂ ਬੜੀ ਚੱਲਦੀ ਹੈ, ਤੇ ਆਹ ਲੇਸ ਲੱਗੀ ਹੋਈ ਹੈ ਸਾਰੇ ਦੁਪੱਟੇ ਤੇ, ਠੀਕ ਹੈ। ਆ ਦੇਖੋ। ਤੇ
ਇਹਦਾ ਆਫਰ ਪ੍ਰਾਈਸ ਹੀ ਉੱਦਾਂ ਜਨ ਪ੍ਰਾਈਸ ਇਹਦਾ ਹੈਗਾ ਸਤਾਈ ਸੌ, ਪਰ ਇਹ ਤੁਹਾਨੂੰ ਮਿਲ ਜੇਗਾ ਉੱਨੀ ਸੌ ਚ, ਉੱਨੀ ਸੌ ਓਨਲੀ।
ਹਾਂ, ਮੈਂ ਫਿਰ ਵੀ ਦੋ ਕਿਹਾ ਸੀ, ਇਹਨਾਂ ਨੇ ਸੌ ਹੋਰ ਘਟਾਤਾ ਹੈ। ਇਹ ਤੁਹਾਨੂੰ ਉੱਨੀ ਸੌ ਚ ਮਿਲ ਜੇਗਾ, ਠੀਕ ਹੈ। ਸਿੰਗਲ ਪੀਸ ਹੈ ਇਹ, ਉੱਨੀ ਸੌ ਚ ਕਿਤੇ ਨਹੀਂ ਮਿਲਣਾ। ਜਿੰਨੀ ਜਲਦੀ ਹੋ ਸਕਦਾ ਹੈ ਨੰਬਰਸ ਤੇ ਮੈਸੇਜ ਕਰੋ ਤੇ ਬੁੱਕ ਕਰਵਾ ਲਓ ਇਹ ਸੂਟ, ਠੀਕ ਹੈ। ਹੁਣ ਇੱਕ ਚੀਜ਼ ਹੈ, ਦੇਖੋ ਆਹ ਜਿਹੜਾ ਸੂਟ ਨਾ ਮੈਂ ਵੇਅਰ ਕੀਤਾ ਹੋਇਆ, ਮੈਨੂੰ ਨਾਰਮਲੀ ਸੀਗਾ ਮੈਂ ਮੈਂ ਇਹ ਵਾਰੀ ਨਹੀਂ ਸੀ ਆਈ ਇਹ ਸੂਟ ਦੀ, ਅੱਜ ਮੈਂ ਇੰਟੈਂਸ਼ਨਲੀ ਇਹੀ ਸੂਟ ਪਾਇਆ। ਇਹ ਮੇਰਾ ਆਪਣਾ ਡਿਜ਼ਾਈਨ ਹੈ। ਆ ਇਹਦਾ ਗਲੇ ਉੱਪਰ ਇਦਾਂ ਵਰਕ ਕਰਵਾਇਆ, ਇਹ ਲੇਸ ਵਰਕ ਹੈ, ਠੀਕ ਹੈ। ਔਰ ਆ ਦੇਖੋ ਆ ਆ ਬਾਜੂ ਉੱਪਰ ਵੀ ਆਹੀ ਵਾਲੇ ਫਲਾਵਰਸ ਆ ਗਏ, ਇਸ ਬਾਂਹ ਤੇ ਵੀ, ਹੋਰ ਕੁਝ ਨਹੀਂ, ਘੇਰੇ ਤੇ ਮੈਂ ਕੁਝ ਨਹੀਂ ਕਰਵਾਇਆ ਹੋਇਆ, ਠੀਕ ਹੈ। ਇਹਦੇ ਨਾਲ ਦਾ ਨਾ ਇੱਕ ਪੀਸ ਹੈਗਾ, ਉਹ ਕਾਟਨ ਤੇ ਹੀ ਹੈ।
ਪੀਸ ਇੱਕ ਹੈਗਾ।
ਮਤਲਬ ਥੋੜਾ ਤੁਹਾਨੂੰ ਇਹ ਆਈਡੀਆ ਤਾਂ ਹੈ ਕਿ ਤੁਸੀਂ ਵੀ ਐਸੇ ਪੈਟਰਨ 'ਚ ਸਟਿਚ ਕਰਵਾ ਸਕਦੇ ਹੋ ਕਿ ਇਹਦੀ ਐਮਬ੍ਰੋਇਡਰੀ ਐਦਾਂ ਆਣੀ ਹੈ। ਨਾਰਮਲੀ ਇੱਕ ਦੋ ਵਾਰੀ ਨਾ ਮੇਰੇ ਕੋਲ ਆ ਕੋਈ ਪੀਸ ਦੇਖਣ ਵੀ ਆਇਆ, ਉਹਨਾਂ ਨੂੰ ਸਮਝ ਨਹੀਂ ਲੱਗੀ ਕਿ ਇਹ ਮਤਲਬ ਅਸੀਂ ਕਿੱਥੇ ਆਣਾ ਵਾ ਇਹ ਵਾਲਾ ਕੰਮ ਨਾ। ਤੇ ਹੁਣ ਅੱਜ ਮੈਂ ਵੇਅਰ ਕੀਤਾ ਹੋਇਆ ਸੀਗਾ ਤੇ ਮੈਨੂੰ ਲੱਗਾ ਕਿ ਮੈਂ ਦੱਸਦਾ, ਨਾਲੇ ਇਹ ਕਾਟਨ ਆ ਨਾ, ਅਸੀਂ ਸੇਲ ਕੱਢ ਰਹੇ ਆ ਨਾ ਸੇਲ 'ਚ ਕਾਟਨ, ਤੇ ਮੈਨੂੰ ਸੀਗਾ ਆ ਦੇਖੋ ਤੁਸੀਂ ਚਾਹੇ ਤੇ ਇਹਦੇ 'ਚ ਮੈਂ ਲੇਸ ਲਗਵਾਈ ਹੋਈ ਹੈ, ਤੁਸੀਂ ਬਟਨਸ ਕਰ ਲਓ, ਠੀਕ ਹੈ। ਆ ਇੱਕ ਫਲਾਰ ਇੱਧਰ ਆਏਗਾ, ਇੱਕ ਫਲਾਰ ਇੱਧਰ ਆਏਗਾ, ਸੇਮ ਜਿੱਦਾਂ ਵੇਅਰ ਕੀਤਾ ਹੋਇਆ ਮੈਂ, ਠੀਕ ਹੈ। ਤੇ ਆਹ ਵਾਲੇ ਇਹ ਪਿਓਰ ਲਿਨਨ ਆ, ਆਫ ਵਾਈਟ ਕਲਰ ਆ ਇਹ, ਠੀਕ ਹੈ। ਤੇ ਆ ਆ ਜਾਣੇ ਆ ਬਾਜੂ ਉੱਪਰ, ਠੀਕ ਹੈ। ਤੇ ਜਿੱਦਾਂ ਮੈਂ ਬਾਟਮ ਤੇ ਵੀ ਆ ਦੇਖੋ, ਇਹਦੇ ਲੇਸ ਵਰਕ ਇੱਥੇ ਵੀ ਕਰਵਾ ਲਿਆ ਹੋਇਆ, ਘੇਰੇ ਤੇ ਵੀ ਫਿਲਿੰਗ ਕਰਵਾ ਲਈ ਹੈ, ਤੇ ਤੁਸੀਂ ਵੀ ਇਦਾਂ ਹੀ ਕਰਵਾ ਲਿਓ। ਤੇ ਇਹਦਾ ਪ੍ਰਾਈਸ ਦੱਸ ਦਿਓ ਜੀ, ਇਹਨੂੰ ਸੇਲ ਚਲਾਣਾ ਹੈ ਕਾਫੀ, ਕਿਉਂਕਿ ਲਾਸਟ ਪੀਸ ਹੀ ਹੈ, ਦੋ ਹੀ ਪੀਸ ਰੈਡੀ ਹੈ। ਤੇ ਨਾਲ ਜਦੋਂ ਸਟਾਰਟ ਸੀ ਤੇ ਕਾਫੀ ਸੀਗੇ, ਇੱਕ ਸਟਿਚ ਕਰਵਾ ਲਿਆ, ਪੰਜ ਛੇ ਸੀਗੇ, ਸੇਲ ਸੇਲ ਹੋ ਗਏ, ਇਹ ਲਾਸਟ ਪੀਸ ਹੀ ਹੈ।
ਪੈ ਜੂਗਾ ਜੀ ਤੇਰਾਂ ਸੌ ਵਿੱਚ ਵਿਦਆਊਟ ਦੁਪੱਟਾ।
ਹਾਂ, ਵਿਦਆਊਟ ਦੁਪੱਟਾ, ਦੁਪੱਟਾ ਅਸੀਂ ਉਹ ਅਸੀਂ ਤੁਹਾਨੂੰ, ਹਾਂ ਹਾਂਜੀ,
ਉਹ ਤੁਸੀਂ ਜਿਹੜਾ ਕਹੋਗੇ ਉਹ ਰੈਡੀ ਹੋ ਜਾਊਗਾ ਨਾਲ, ਉਹਦੇ ਹਿਸਾਬ ਨਾਲ ਪ੍ਰਾਈਸ ਵੱਧ ਜਾਏਗਾ। ਇੱਦਾਂ ਸੂਟ ਤੁਹਾਨੂੰ ਇੱਦਾਂ ਜੋ ਲੈਣਾ ਤੁਹਾਨੂੰ ਤੇਰਾਂ ਸੌ ਵਿੱਚ ਪੈ ਜਾਏਗਾ।
ਹਰ ਤਰੀਕੇ ਦੇ ਦੁਪੱਟੇ ਸਾਡੇ ਕੋਲ ਹੈਗੇ ਆ, ਠੀਕ ਹੈ।
ਇਹਦੇ ਨਾਲ ਦੇ ਦੋ ਪੀਸ ਅੱਗੇ ਸੀ, ਉਹ ਦੋ ਹਜ਼ਾਰ ਦੇ ਵਿੱਚ ਨੇ, ਦੋ ਹਜ਼ਾਰ ਤੋਂ ਸਿੱਧਾ ਤੇਰਾਂ ਸੌ ਕਰਤਾ ਜੀ।
ਹਾਂ ਬਿਲਕੁਲ, ਮਤਲਬ ਅਸੀਂ ਓਨੇ ਹੀ ਚੀਜ਼ ਜਿੰਨੇ ਦਾ ਸਾਨੂੰ ਕਾਸਟ ਕੀਤਾ ਹੋਊਗਾ, ਸ਼ਾਇਦ ਉਸ ਤੋਂ ਵੀ ਘੱਟ ਤੇ ਕੱਢ ਰਹੇ ਆ। ਹੁਣ ਆ ਮੈਂ ਖੋਲ ਕੇ ਨਹੀਂ ਦਿਖਾਉਂਗੀ, ਨੈਕਸਟ ਵੀਡੀਓ 'ਚ ਜਾਂ ਜੇ ਕੋਈ ਡਿਮਾਂਡ ਕਰਦਾ ਹੈ ਤੇ ਉਹਨਾਂ ਨੂੰ ਖੋਲ ਕੇ ਦਿਖਾ ਦਾਂਗੇ। ਆ ਥੋੜੇ ਨਿਊ ਪੀਸਿਸ ਰੈਡੀ ਹੋ ਕੇ ਆਏ ਨੇ ਸਾਡੇ। ਇਹ ਦੇਖੋ, ਗਲੇ ਉੱਪਰ ਇਹਦੇ ਇਦਾਂ ਗੋਟਾ ਵਰਕ ਹੋਇਆ ਹੋਇਆ ਤੇ ਐਮਬੋਸ ਆ, ਠੀਕ ਹੈ।
ਇੰਨਾ ਡਿਟੇਲ ਨਾਲ ਨਾ।
ਆ ਐਮਬੋਸ ਹੋਇਆ ਹੋਇਆ ਕਲਰਫੁਲ। ਆ ਟੈਬੀ ਦਾ ਦੁਪੱਟਾ ਹੈ, ਠੀਕ ਹੈ। ਨਾਲ ਇਹਦੇ ਕੋਈ ਡਿਮਾਂਡ ਕਰੇਗਾ ਖੋਲ ਕੇ ਦਿਖਾ ਦਾਂਗੇ। ਦੁਪੱਟੇ ਦੇ ਆਸੇ-ਪਾਸੇ ਵੀ ਗੋਟਾ ਵਰਕ ਹੋਇਆ ਹੋਇਆ। ਪਾਰਟੀ ਵੇਅਰ ਸੂਟ ਵੀ ਹੈ ਐਂਡ ਤੁਸੀਂ ਉਦਾਂ ਵੀ ਵੇਅਰ ਕਰ ਸਕਦੇ ਹੋ।
ਇੱਕ ਬਲੈਕ ਵਿੱਚ ਵੀ ਹੋਰ ਹੈਗਾ।
ਕਿਸੇ ਇੱਕ ਆ ਬਲੈਕ 'ਚ ਹੋਰ ਹੈਗਾ ਜੇ, ਇਹ ਹੈਗਾ ਸਾਟਨ ਔਰਗੈਂਜ਼ਾ ਕੱਪੜਾ, ਅੱਜ ਕੱਲ ਬਹੁਤ ਜ਼ਿਆਦਾ ਚੱਲ ਰਿਹਾ ਹੈ, ਠੀਕ ਹੈ। ਇਹਦੇ ਨਾਲ ਦੁਪੱਟਾ ਇੱਕ ਵਾਰੀ ਦਿਖਾ ਦੇਣੀ, ਸਾਰੀ ਗ੍ਰੇਸ ਹੀ ਦੁਪੱਟੇ ਦੀ, ਮਾੜਾ ਜਿਹਾ ਇਹ ਖੋਲ ਕੇ ਵਿਖਾ ਦਿੰਨੇ ਆ ਬਸ। ਦੁਪੱਟਾ ਆ ਦੇਖੋ, ਮਲਟੀ ਕਲਰ, ਮਲਟੀ ਕਲਰ ਦੁਪੱਟਾ ਬਹੁਤ ਸੋਹਣਾ, ਠੀਕ ਹੈ ਜੀ। ਇਹ ਵੀ ਹਰ ਪਲੇਨ ਸੂਟ ਨਾਲ ਜਿੱਦਾਂ ਮਰਜ਼ੀ ਤੁਸੀਂ ਕਿੱਦਾਂ ਵੀ ਵੇਅਰ ਕਰ ਸਕਦੇ ਜੇ, ਠੀਕ ਹੈ ਜੀ। ਚਲੋ ਅੱਜ ਵਾਸਤੇ ਇੰਨਾ ਹੀ।
ਅੱਜ ਵਾਸਤੇ ਸੂਟ ਇੰਨੇ ਹੀ, ਆਫਰ ਦੱਸ ਰਹੇ ਆ।
ਹਾਂ ਹਾਂ ਆਫਰ ਦੱਸਣਗੇ,
ਆਫਰ ਹੈ ਜੀ ਫਲੈਟ ਦਸ ਪਰਸੈਂਟ ਆਫ। ਜਿਹੜੇ ਸੂਟ ਵਿਖਾਏ, ਜਿਹੜਾ ਤੁਸੀਂ ਮਰਜ਼ੀ ਯੂਜ਼ ਕਰ ਲਓ, ਫਲੈਟ ਦਸ ਪਰਸੈਂਟ, ਜਿੰਨਾ ਵੀ ਪ੍ਰਾਈਸ ਹੋਏਗਾ ਫਲੈਟ ਦਸ ਪਰਸੈਂਟ ਆਫ ਤੇ
ਠੀਕ ਹੈ। ਤੇ ਦੋ ਅਸੀਂ ਪ੍ਰਾਈਸ ਦੱਸ ਹੀ ਦਿੱਤੇ ਸੀਗੇ, ਇੱਕ ਲੈਵੈਂਡਰ ਵਾਲਾ ਜਿਹੜਾ ਉਹ ਜਿਹੜਾ ਤੁਸੀਂ ਬੋਲਿਆ ਉੱਨੀ ਸੌ, ਤੇ ਇੱਕ ਜਿਹੜਾ ਸੀ ਆ ਵਾਈਟ ਵਾਲਾ ਇਹਨਾਂ ਨੇ ਬੋਲਿਆ ਉਹ ਕਾਸਟ ਕਰੇਗਾ ਤੇਰਾਂ ਸੌ।
ਤੇਰਾਂ ਸੌ।
ਵੀਡੀਓ ਦੇ ਵਿੱਚ ਫਿਰ ਕੁਝ ਨਿਊ ਚੀਜ਼ ਲੈ ਕੇ ਆਵਾਂਗੇ। ਪਲੱਸ ਇੱਕ ਹੋਰ ਚੀਜ਼ ਹੈ, ਮੈਂ ਹਰ ਵਾਰੀ ਬੋਲਦੀ ਹਾਂ, ਤੁਸੀਂ ਨਾ ਕਈ ਕਸਟਮਰਸ ਦਾ ਮੈਨੂੰ ਇਦਾਂ ਮਤਲਬ ਉਹ ਸਾਡੇ ਕੋਲ ਪਰਚੇਜ਼ ਵੀ ਕਰ ਲੈਂਦੇ ਨੇ, ਸੂਟ ਵੀ ਲੈ ਲਿਆ ਹਨਾ, ਉਹਨਾਂ ਨੂੰ ਪਹੁੰਚ ਵੀ ਗਿਆ। ਜਦੋਂ ਮੈਂ ਉਹਨਾਂ ਨੂੰ ਪੁੱਛਦੀ ਹਾਂ, ਆਂਟੀ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਤੇ ਉਹ ਕਹਿੰਦੇ ਆ ਕਿ ਨਹੀਂ ਕੀਤਾ। ਅਗਰ ਤੁਸੀਂ ਚੈਨਲ ਸਬਸਕ੍ਰਾਈਬ, ਉਹ ਕਹਿੰਦੇ ਅਸੀਂ ਨਾ ਇਦਾਂ ਹੀ ਵੀਡੀਓ ਆਈ ਸੀ ਤੇ ਦੇਖ ਲਈ। ਅਗਰ ਤੁਸੀਂ ਸਬਸਕ੍ਰਾਈਬ ਕਰੋਗੇ ਤੇ ਜਿਹੜੀਆਂ ਵੀਡੀਓਜ਼ ਅਸੀਂ ਪਾਉਂਦੇ ਰਵਾਂਗੇ ਉਹ ਤੁਹਾਨੂੰ ਦਿਖਦੀਆਂ ਰਹਿਣਗੀਆਂ। ਉਹ ਬੈਲ ਆਈਕਨ ਹੁੰਦਾ ਆ, ਉਹਨੂੰ ਵੀ ਨਾਲ ਹੀ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਹੁੰਦਾ ਹੈ, ਠੀਕ ਹੈ ਜੀ। ਔਰ ਪਲੀਜ਼ ਸਾਡੀਆਂ ਵੀਡੀਓਜ਼ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਉਹ ਇਹ ਸਾਡੇ ਵਾਸਤੇ ਬਹੁਤ ਵੱਡਾ ਫੇਵਰ ਹੋ ਜਾਊਗਾ। ਜਿੰਨਾ ਤੁਸੀਂ ਸਾਡੇ ਕੋਲ ਪਰਚੇਜ਼ ਵੀ ਕਰਦੇ ਹੋ, ਨਾਲ ਹੀ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਵਾਰੀ-ਵਾਰੀ ਕਹੀਦਾ ਹੈ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਸਾਡੀਆਂ ਲੇਟੈਸਟ ਜਿਹੜੀਆਂ offers ਨੇ ਔਰ ਕਲੈਕਸ਼ਨਸ ਨੇ ਉਹ ਦਿਖਦੀਆਂ ਰਹਿਣ, ਠੀਕ ਹੈ ਜੀ। ਅੱਜ ਵਾਸਤੇ ਇੰਨਾ ਹੀ। Thank you, ਸਤਿ ਸ਼੍ਰੀ ਅਕਾਲ, thanks for watching us, thank you.
ਸਤਿ ਸ਼੍ਰੀ ਅਕਾਲ ਜੀ।